ਹਾਂਜੀ, ਆਹ ਬੂਟੀ ਆ ਜੀ ਤੇ ਬਾਬਾ ਜੀ ਦੱਸਦੇ ਆ ਬੂਟੀ ਕਿਹੜੀ ਆ, ਕਿਹੜੀ ਬੂਟੀ ਆ ਜੀ? ਹਾਂਜੀ, ਆਹ ਬੂਟੀ ਆ ਜੀ, ਇਹਨੂੰ ਵੇਖ ਲਓ ਧਿਆਨ ਦੇ ਨਾਲ। ਇਹ ਬੂਟੀ ਜਿਹੜੀ ਆ, ਇਹ ਬਵਾਸੀਰ ਦੇ ਰੋਗ ਨੂੰ ਜਿਸ ਨੂੰ ਦੂਰ ਕਰਦੀ ਆ ਬੂਟੀ, ਧਿਆਨ ਨਾਲ ਵੇਖ ਲਓ। ਤੇ ਇਹ ਬੂਟੀ ਬਵਾਸੀਰ ਨੂੰ ਠੀਕ ਕਰਦੀ ਹੈ, ਆਮ ਹੀ ਖੇਤਾਂ 'ਚ ਮਿਲ ਜਾਂਦੀ ਆ ਆਪਾਂ ਨੂੰ। ਪੱਤੇ ਵੇਖ ਲਓ ਧਿਆਨ ਨਾਲ ਤੇ ਆ ਵੇਖੋ। ਹਾਂਜੀ ਹਾਂਜੀ ਆ ਵੇਖੋ। ਹਾਂਜੀ, ਇਹ ਫਲ ਵੀ ਨਾਲ ਹੀ ਖਾਣਾ?
ਨਹੀਂ ਨਹੀਂ, ਫਲ ਦੇ ਵੇਖ।
ਕਿ ਕੱਲੇ ਪੱਤੇ?
ਪੱਤੇ ਪੱਤੇ।
ਆ ਵੇਖ ਲਓ ਜੀ, ਇਹਨੂੰ ਧਿਆਨ ਨਾਲ ਵੇਖ ਲਓ। ਆਮ ਹੀ ਆਪਾਂ ਨੂੰ ਇਹ ਮਿਲ ਜਾਂਦੀ ਨਹਿਰ ਦੇ ਕੰਢਿਆਂ ਤੋਂ ਤੇ ਇਹਨਾਂ ਦੇ ਪੱਤੇ ਜਿਹੜੇ ਨੇ। ਬਾਬਾ ਜੀ, ਕਿਵੇਂ ਕਰਨੀ, ਕਿਵੇਂ ਖਾਣੀ ਆ, ਦੱਸੋ ਮਾੜਾ ਜਿਹਾ।
ਬਸ ਇਹਨੂੰ ਘੋਟ ਕੇ ਅੱਠ ਦਸ ਦਾਣੀਆਂ ਲੈ ਲਓ, ਘੋਟ ਕੇ ਪਾਣੀ ਦੇ ਵਿੱਚ ਤੇ ਪਾਣੀ ਪੀ ਲਓ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਦਾਂ ਖਾਣੀ ਤੇ ਉਦਾਂ ਵਲੇਟ ਕੇ ਖਾ ਜਾਓ।
ਨਹੀਂ, ਰਗੜ ਕੇ ਗੋ- ਗੋ- ਗੋਲੀਆਂ ਬਣਾ ਕੇ ਵੀ?
ਬਹੁਤ ਬਹੁਤੀ ਨਾ ਪੁੱਟ, ਹੋਰ ਕਿਸੇ ਦਾ।
ਰੋਜ਼ ਦੇ ਰੋਜ਼ ਦੀ?
ਆ ਦੋ ਦੋ ਟਾਈਮ, ਸ਼ਾਮੀ ਸਵੇਰੇ।
ਸਵੇਰੇ ਸ਼ਾਮ ਇਹ ਖਾਣੀ ਆ। ਇਹ ਬੂਟੀ ਵੇਖ ਲਓ, ਆ ਬਾਬਾ ਜੀ ਨੇ ਪੁੱਟ ਲਈ ਆ। ਇਹ ਬਵਾਸੀਰ ਦੇ ਰੋਗ ਨੂੰ ਅਹ, ਅਹ, ਜਿਹੜੀ ਆ ਲਾਹੇਵੰਦ ਆ, ਠੀਕ ਕਰ ਦਿੰਦੀ ਆ। ਕਿੰਨੇ ਦਿਨਾਂ 'ਚ ਬਾਬਾ ਜੀ ਠੀਕ ਕਰ ਦਿੰਦੀ ਆ ਇਹ?
ਚਾਰ ਕੁ ਦਿਨ ਲੱਗਦਾ।
ਚਾਰਾਂ ਦਿਨਾਂ 'ਚ ਹੀ ਇਹ ਜਿਹੜੀ ਹੈ ਬਵਾਸੀਰ ਦੇ ਰੋਗ ਨੂੰ ਠੀਕ ਕਰ ਦਿੰਦੀ ਜੇ ਇਹ ਬੂਟੀ। ਤੇ ਵੇਖੋ ਕੁਦਰਤ ਨੇ ਸਾਨੂੰ ਕਿੰਨਾ ਕੁਝ ਦਿੱਤਾ ਤੇ ਇਹ ਚੀਜ਼ਾਂ ਜਿਹੜੀਆਂ ਨੇ ਬਚਾ ਕੇ ਰੱਖੋ। ਆਪਾਂ ਸਪਰੇਵਾਂ ਮਾਰ ਕੇ ਵੱਟਾਂ ਤੋਂ ਖਤਮ ਕਰ ਦਿੰਨੇ ਆ। ਤੇ ਆਹ ਵੇਖੋ, ਖੇਤਾਂ ਦੇ ਵਿੱਚ ਹੀ ਵੇਖ ਲਓ, ਆਹ ਵੇਖੋ। ਤੇ ਇਹ ਜਿਹੜੀ ਬੂਟੀ ਆ, ਇਹ ਬਹੁਤ ਲਾਹੇਵੰਦ ਆ ਬਵਾਸੀਰ ਵਾਸਤੇ ਤੇ ਵੀਡੀਓ ਜ਼ਰੂਰ। ਹਾਂਜੀ ਆਹ।